ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ ਪੰਜਾਬ ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਰਜੋਤ ਜੀ, ਤਿੰਨ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਖਬਰਾਂ ਦਾ ਵਿਸਥਾਰ ਕਰੂੰਗਾ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਦੀ ਰੈਲੀ ਦੀ, ਫਿਰ ਸੁਖਪਾਲ ਖਹਿਰਾ ਦੀ ਗੱਲ ਕਰਦੇ ਹਾਂ ਔਰ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰਦੇ ਹਾਂ। ਨਵਜੋਤ ਸਿੰਘ ਸਿੱਧੂ ਨੇ ਕੱਲ ਮੋਗਾ ਦੇ ਵਿੱਚ ਵੱਡੀ ਰੈਲੀ ਕੀਤੀ ਔਰ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਇਹ ਰੈਲੀ ਸੀ, ਬਹੁਤ ਵੱਡੀ ਭੀੜ ਇਸ ਰੈਲੀ ਦੇ ਵਿੱਚ ਪੁੱਜੀ। ਔਰ ਜੇ ਅਸੀਂ ਵੇਖੀਏ ਤਾਂ ਨਵਜੋਤ ਸਿੰਘ ਸਿੱਧੂ ਦੀਆਂ ਸਾਰੀਆਂ ਰੈਲੀਆਂ ਬਹੁਤ ਜ਼ਿਆਦਾ ਕਾਮਯਾਬ ਰਹੀਆਂ ਨੇ। ਸਭ ਤੋਂ ਪਹਿਲਾਂ ਮਹਿਰਾਜ ਦੇ ਵਿੱਚ ਰੈਲੀ ਕੀਤੀ, ਫਿਰ ਬਠਿੰਡਾ ਦਿਹਾਤੀ 'ਚ ਰੈਲੀ ਕੀਤੀ ਕੋਟ ਈਸ਼ਰ, ਫਿਰ ਹੁਸ਼ਿਆਰਪੁਰ ਰੈਲੀ ਕੀਤੀ ਤੇ ਹੁਣ ਮੋਗੇ 'ਚ ਕੱਲ ਰੈਲੀ ਕੀਤੀ। ਭਾਵੇਂ ਲੋਕ ਮਿਲਣੀਆਂ ਸੀ, ਪਰ ਇੰਨੀ ਵੱਡੀ ਗਿਣਤੀ 'ਚ ਲੋਕਾਂ ਦਾ ਇਕੱਠ ਉੱਥੇ ਪਹੁੰਚਿਆ ਕਿ ਇਹ ਰੈਲੀਆਂ ਬਣ ਗਈਆਂ। ਕੱਲ ਵੀ ਹੁਸ਼ਿਆਰਪੁਰ ਦੇ ਵਿੱਚ ਭਾਵੇਂ ਠੰਡ ਕਰਕੇ ਇੱਕ ਪੈਲਸ ਦੇ ਵਿੱਚ ਰੈਲੀ ਕੀਤੀ ਗਈ, ਲੇਕਿਨ ਜਿੰਨੇ ਲੋਕ ਪੈਲਸ ਦੇ ਅੰਦਰ ਸੀ, ਓਨੇ ਹੀ ਲੋਕ ਪੈਲਸ ਦੇ ਬਾਹਰ ਖੜੇ ਨਵਜੋਤ ਸਿੰਘ ਸਿੱਧੂ ਦਾ ਭਾਸ਼ਣ ਸਪੀਕਰਾਂ ਤੇ ਸੁਣ ਰਹੇ ਸੀ। ਹੁਣ ਸਵਾਲ ਇਹ ਹੈ ਕਿ ਲੋਕ ਨਵਜੋਤ ਸਿੰਘ ਸਿੱਧੂ ਦਾ ਭਾਸ਼ਣ ਸੁਣਨ ਕਿਉਂ ਆਉਂਦੇ ਨੇ? ਬਹੁਤ ਕੋਸ਼ਿਸ਼ਾਂ ਕੁਝ ਲੋਕਾਂ ਨੇ ਕੀਤੀਆਂ ਕਿ ਨਵਜੋਤ ਸਿੰਘ ਸਿੱਧੂ ਦੀ ਇਹ ਰੈਲੀ ਨਾਕਾਮਯਾਬ ਰਵੇ। ਉਥੋਂ ਦੀ ਸਥਾਨਕ ਲੀਡਰਸ਼ਿਪ ਦੇ ਕੁਝ ਆਗੂ ਕੋਸ਼ਿਸ਼ਾਂ ਕਰਦੇ ਰਹੇ, ਇਹ ਤਰਕ ਦਿੰਦੇ ਰਹੇ ਕਿ ਸਾਨੂੰ ਹਾਈ ਕਮਾਂਡ ਤੋਂ ਸੱਦਾ ਨਹੀਂ ਲੱਗਿਆ, ਸਾਨੂੰ ਉੱਪਰੋਂ ਸੁਨੇਹਾ ਨਹੀਂ ਆਇਆ, ਜਦਕਿ ਕਾਂਗਰਸ ਪਾਰਟੀ ਸਿਰਫ ਉੱਪਰ ਵਾਲਿਆਂ ਦੀ ਨਹੀਂ, ਵਲੰਟੀਅਰਸ ਦੀ ਹੈ। ਠੀਕ ਹੈ, ਹਰ ਪਾਰਟੀ 'ਚ ਜ਼ਾਬਤਾ ਹੁੰਦਾ ਹੈ, ਲੇਕਿਨ ਇੱਕ ਰੈਲੀ ਸੁਖਪਾਲ ਖਹਿਰਾ ਨੇ ਵੀ ਰੱਖੀ। ਹੁਣ ਮੈਂ ਇੱਕ ਇੱਕ ਕਰਕੇ ਅੱਗੇ ਗੱਲ ਵਧਾਉਣਾ ਕਿ ਕਿਉਂ ਲੋਕ ਨਵਜੋਤ ਸਿੰਘ ਸਿੱਧੂ ਨੂੰ ਸੁਣਨ ਆਉਂਦੇ ਨੇ। ਇਹ ਸਵਾਲ ਵੀ ਬੜਾ ਇੰਪੋਰਟੈਂਟ ਹੈ ਔਰ ਇਹਦੇ ਤੇ ਗੱਲ ਕਰਨੀ ਵੀ ਬੜੀ ਇੰਪੋਰਟੈਂਟ ਹੈ, ਪਰ ਇੱਕ ਵਾਰ ਨਵਜੋਤ ਸਿੰਘ ਸਿੱਧੂ ਦੇ ਭਾਸ਼ਣ ਦਾ ਕੁਝ ਹਿੱਸਾ ਸੁਣ ਲਈਏ। ਨਵਜੋਤ ਸਿੱਧੂ ਦੇ ਭਾਸ਼ਣ ਦਾ ਇਹ ਉਹ ਹਿੱਸਾ ਹੈ ਜਿਸ ਤੋਂ ਬਾਅਦ ਇਹ ਸਮਝਣਾ ਬੜਾ ਆਸਾਨ ਹੋਊਗਾ ਕਿ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ 'ਚ ਭੀੜ ਕਿਉਂ ਆਉਂਦੀ ਹੈ। ਆਖਰ ਕੀ ਨਵਜੋਤ ਸਿੰਘ ਸਿੱਧੂ ਗੱਲ ਕਰਦਾ ਹੈ ਕਿ ਕੁਝ ਦਿਨਾਂ ਦੇ ਸੱਦੇ ਤੇ ਹੀ 10-10, 12-12, 13-13 ਹਜ਼ਾਰ ਲੋਕ ਉੱਥੇ ਪਹੁੰਚਦੇ ਨੇ। ਹਾਲਾਂਕਿ ਕੱਲ 12-13 ਹਜ਼ਾਰ ਲੋਕਾਂ ਦੀ ਉੱਥੇ ਆਮਦ ਹੋਈ, ਲੇਕਿਨ ਕਹਿਣ ਵਾਲੇ 15-15 ਹਜ਼ਾਰ ਦਾ ਦਾਅਵਾ ਵੀ ਕਰ ਰਹੇ ਨੇ, ਪਰ 10, 11, 12 ਹਜ਼ਾਰ ਲੋਕ ਇਕੱਠੇ ਹੋ ਜਾਣੇ ਨਵਜੋਤ ਸਿੰਘ ਸਿੱਧੂ ਦੇ ਇੱਕ ਟਵੀਟ ਤੋਂ ਬਾਅਦ ਉਹ ਲੋਕ ਅਸਲ 'ਚ ਪੰਜਾਬ ਲਈ ਇਕੱਠੇ ਹੁੰਦੇ ਨੇ। ਪਰ ਪਹਿਲਾਂ ਗੱਲ ਇੱਕ ਵਾਰੀ ਨਵਜੋਤ ਸਿੰਘ ਸਿੱਧੂ ਦੀ ਸੁਣ ਲਈਏ।
मैं कहता हूं, मुझे कुछ नहीं चाहिए साहब, सारी जिंदगी आपके ऊपर वार दूंगा अगर आप पंजाब के लिए सारा कर्जा माफ कर दें, पंजाब का बॉर्डर खोल दें। जिस दिन पंजाब का बॉर्डर खुलेगा, हमारी किस्मत पे ताले लगे हुए हैं, चाहे बाय एयर शुरू कर दीजिए, अगर नेशनल सिक्योरिटी की बात है तो। पंजाब की ये जो कनक है, ਥੋਡੀ ਕਣਕ 1200 ਦੀ ਕਣਕ, 1200 रुपए की ਕਣਕ 3000 में बिकेगी। 20 ਰੁਪਏ ਦਾ ਅਦਰਕ, 20 ਰੁਪਏ ਦਾ ਅਦਰਕ 150 ਨੂੰ, 50 रुपए का दूध 150। ओ भाई, हमारी किस्मत पे ताले लगा दिए आपने। बाबा नानक ने जो ये लांघा खुद खोला, सारी दुनिया खिलाफ खड़ी थी, लेकिन सिद्धू एक तरफ खड़ा था, क्योंकि वो मानवता के भले के लिए थी। भगवान राम की जंग जुल्म के खिलाफ, गुरुओं की जंग जुल्म के खिलाफ, हिंदू पंडितों के जुल्म के खिलाफ। ਮੈਂ ਕਹਿਣਾ ਮਿੱਤਰ ਪਿਆਰਿਓ ਕਿ ਪੰਜਾਬ ਨਾਲ ਖੜੋ। ਐਤਕੀ ਟੋਲਿਆਂ 'ਚ ਨਾ ਰਹੀਓ। ਐਤਕੀ ਪੰਜਾਬ ਵੱਲ ਦੋ ਧੜਿਆਂ 'ਚ ਵੰਡੀ ਗਏ ਲੋਕ। ਇੱਕ ਚੋਰਾਂ ਦਾ ਟੋਲਾ ਹੈ, ਸਮਝੌਤੇ ਵਾਲੇ ਲੋਕਾਂ ਦਾ ਟੋਲਾ ਹੈ, ਜਿਹੜੇ ਈਡੀ ਵਾਲਿਆਂ ਦੇ ਨਾਲ ਰਲ ਗਏ। ਜਦੋਂ ਈਡੀ ਦਾ ਫੋਨ ਆਉਂਦਾ, ਕਹਿੰਦਾ, "ਹੈਲੋ, मैं ਈਡੀ वाला बोल रहा हूं।" ਕਹਿੰਦਾ, "ਜੀ, ਮੈਂ ਤਾਂ ਬੀਜੇਪੀ ਜੁਆਇਨ ਕਰ ਲਈ।" ਕਹਿੰਦਾ, "ਠੀਕ ਹੈ ਫਿਰ, ਸੌਰੀ ਸੌਰੀ, ਰੋਂਗ ਨੰਬਰ ਹੈ।" ਠੋਕੋ ਤਾੜੀ, ਟਿਕਾਓ। ਇਹ ਈਡੀ ਵਾਲਿਆਂ ਦੀ ਜ਼ਬਾਨ ਨਾ ਬੋਲੋ, ਈਡੀ ਵਾਲਿਆਂ ਦੀ ਜ਼ਬਾਨ ਨਾ ਬੋਲੋ। हर बलिदान देने के लिए तैयार साहब। आप जेलों में ठोको, आप अकाउंट बंद कर दो, कर दो, घर बिक जाएगा, सबके सामने बेचूंगा, केस डलवाओ, कुछ कर लो, सब कुछ बिक जाए, लेकिन सिद्धू का ईमान पंजाब के प्रति कभी नहीं बिकेगा।
ਹੁਣ ਨਵਜੋਤ ਸਿੰਘ ਸਿੱਧੂ ਨੇ ਇੱਕ ਬਹੁਤ ਵੱਡੀ ਗੱਲ ਕਰਤੀ। ਉਹ ਕਹਿੰਦੇ, ਚਾਹੇ ਮੇਰਾ ਸਭ ਕੁਝ ਵਿਕ ਜੇ, ਮੇਰਾ ਘਰ ਵਿਕ ਜੇ, ਤੇ ਮੈਂ ਵੇਚੂੰਗਾ ਤੇ ਸਭ ਦੇ ਸਾਹਮਣੇ ਵੇਚੂੰਗਾ, ਤੇ ਚਾਹੇ ਕੁਝ ਨਾ ਰਵੇ, ਪਰ ਮੈਂ ਪੰਜਾਬ ਲਈ ਲੜਦਾ ਰਹੂੰਗਾ, ਮੈਂ ਈਮਾਨ ਨਹੀਂ ਵੇਚੂੰਗਾ। ਹੁਣ ਇਹ ਗੱਲ ਨਵਜੋਤ ਸਿੰਘ ਸਿੱਧੂ ਦੀ ਉਹ ਗੱਲ ਹੈ ਜਿਹੜੀ ਪੰਜਾਬ ਦੇ ਲੋਕ ਜਿਹਦੇ ਤੇ ਭਰੋਸਾ ਕਰਦੇ ਨੇ ਕਿ ਨਵਜੋਤ ਸਿੰਘ ਸਿੱਧੂ ਕਰਪਟ ਨਹੀਂ ਹੋ ਸਕਦਾ, ਸਮਝੌਤਾ ਨਹੀਂ ਕਰ ਸਕਦਾ ਪੈਸਿਆਂ ਲਈ। ਕਰੋੜਾਂ ਰੁਪਏ ਕਮਾਉਣ ਵਾਲਾ ਨਵਜੋਤ ਸਿੰਘ ਸਿੱਧੂ ਅਗਰ ਅੱਜ ਵੀ ਟੈਲੀਵਿਜ਼ਨਾਂ ਦੇ ਵਿੱਚ ਪ੍ਰੋਗਰਾਮ ਕਰ ਰਹੇ ਹੁੰਦੇ ਨਵਜੋਤ ਸਿੰਘ ਸਿੱਧੂ, ਤੇ ਘੱਟੋ ਘੱਟ 20, 25, 40, 50 ਕਰੋੜ ਰੁਪਏ ਦੀ ਆਮਦਨ ਸਾਲਾਨਾ ਹੁੰਦੀ। ਅਗਰ ਟੈਲੀਵਿਜ਼ਨ ਦੀ ਕਮੈਂਟਰੀ ਵੀ ਨਾਲ ਕਰ ਰਹੇ ਹੁੰਦੇ ਅਗਰ ਫਿਲਮਾਂ ਦੇ ਵਿੱਚ ਵੀ ਭੂਮਿਕਾ ਅਦਾ ਕਰ ਰਹੇ ਹੁੰਦੇ ਤੇ 100 ਕਰੋੜ ਸਾਲਾਨਾ ਤੋਂ ਵੱਧ ਦੀ ਆਮਦਨ ਨਵਜੋਤ ਸਿੰਘ ਸਿੱਧੂ ਕਮਾ ਸਕਦੇ ਸੀ, ਪਰ ਉਹ ਇੱਕ ਜਨੂੰਨ 'ਚ ਹੈ ਕਿ ਪੰਜਾਬ ਦੀ ਅਗਲੀ ਪੀੜ੍ਹੀ ਲਈ ਮੈਂ ਸੰਘਰਸ਼ ਕਰਨਾ ਹੈ। ਉਂਝ ਸਮੇਂ-ਸਮੇਂ ਤੇ ਪੰਜਾਬ ਨੂੰ ਅਜਿਹੇ ਯੋਧੇ ਮਿਲੇ ਨੇ ਜਿਨ੍ਹਾਂ ਨੇ ਪੰਜਾਬ ਲਈ ਆਪਣਾ ਸਭ ਕੁਝ ਵਾਰਿਆ। ਨਵਜੋਤ ਸਿੱਧੂ ਵੀ ਉਸੇ ਤਰਜ਼ ਤੇ ਹੀ ਅੱਗੇ ਵਧ ਰਿਹਾ। ਹੁਣ ਜਦੋਂ ਨਵਜੋਤ ਸਿੰਘ ਸਿੱਧੂ ਜੇਲ੍ਹ 'ਚ ਸੀ, ਕੁਝ ਲੋਕਾਂ ਨੇ ਮੇਰੇ ਨਾਲ ਵੀ ਸੰਪਰਕ ਕੀਤਾ। ਉਹ ਚਾਹੁੰਦੇ ਸੀ ਕਿ ਨਵਜੋਤ ਸਿੰਘ ਸਿੱਧੂ ਦੀ ਜ਼ਿੰਦਗੀ ਤੇ ਫਿਲਮ ਬਣਾਈਏ। ਜਿਵੇਂ ਸੰਜੇ ਦੱਤ ਤੇ ਫਿਲਮ ਬਣੀ ਸੀ, ਉਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੀ ਜ਼ਿੰਦਗੀ ਤੇ ਵੀ ਕੁਝ ਫਿਲਮਾਂ ਵਾਲੇ ਫਿਲਮ ਬਣਾਉਣਾ ਚਾਹੁੰਦੇ ਸੀ। ਇੱਕ ਫਿਲਮਕਾਰ ਨੇ ਸੰਪਰਕ ਵੀ ਕੀਤਾ ਔਰ ਮੈਨੂੰ ਉਸਨੇ ਇੱਛਾ ਵੀ ਜਤਾਈ ਕਿ ਮੈਂ ਚਾਹੁੰਦਾ ਕਿ ਨਵਜੋਤ ਸਿੰਘ ਸਿੱਧੂ ਦੀ ਜ਼ਿੰਦਗੀ ਤੇ ਫਿਲਮ ਬਣਾਈਏ। ਦੇਖਿਆ ਜਾਵੇ ਤਾਂ ਨਵਜੋਤ ਸਿੰਘ ਸਿੱਧੂ ਦੀ ਜ਼ਿੰਦਗੀ ਤੇ ਫਿਲਮ ਬੜੀ ਦਿਲਚਸਪ ਬਣੇ, ਬਹੁਤ ਸੁਪਰ ਹਿੱਟ ਹੋਵੇ। ਕਿਉਂ? ਕਿਉਂਕਿ ਕ੍ਰਿਕਟ ਦੇ ਵਿੱਚ ਪੂਰੇ ਦੇਸ਼ 'ਚ ਨਵਜੋਤ ਸਿੰਘ ਸਿੱਧੂ ਬੁਲੰਦੀਆਂ ਤੇ ਪੁੱਜਿਆ, ਸਿੱਖ ਭਾਈਚਾਰੇ ਦੇ ਲਈ ਇੱਕ ਆਦਰਸ਼ ਖਿਡਾਰੀ ਬਣਿਆ, ਕ੍ਰਿਕਟ ਲਈ ਬਹੁਤ ਕੁਝ ਦਿੱਤਾ, ਸਿਕਸਰ ਕਿੰਗ ਬਣਿਆ ਤੇ ਲੋਕਾਂ ਦੇ ਦਿਲਾਂ ਦਾ ਤਾਰਾ ਬਣਿਆ। ਫਿਰ ਉਹ ਘਟਨਾ ਵੀ ਨਵਜੋਤ ਸਿੰਘ ਸਿੱਧੂ ਦੀ ਜ਼ਿੰਦਗੀ 'ਚ ਵਾਪਰੀ ਜਿਹਦੀ ਸਜ਼ਾ ਨਵਜੋਤ ਸਿੰਘ ਸਿੱਧੂ ਨੇ ਹੁਣ ਭੁਗਤੀ ਤੇ ਹੁਣ ਦੀ ਸਜ਼ਾ ਤੋਂ ਪਹਿਲਾਂ ਵੀ ਕਈ ਵਾਰੀ ਰਾਜਨੀਤਿਕ ਸਾਜ਼ਿਸ਼ਾਂ ਦੇ ਰੂਪ 'ਚ ਸਜ਼ਾ ਭੁਗਤਦਾ ਰਿਹਾ, ਪਰ ਇੱਕ ਸਾਲ ਦੀ ਜੇਲ੍ਹ ਵੀ ਕੱਟੀ ਤੇ ਫਿਰ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੁਲਵਾਇਆ, ਉਹਦੀ ਕਹਾਣੀ ਵੀ ਉਹ ਫਿਲਮਕਾਰ ਚਾਹੁੰਦਾ ਸੀ ਕਿ ਫਿਲਮੀ ਸਕਰੀਨ ਤੇ ਆਵੇ। ਹੁਣ ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਕਿਉਂ ਨਹੀਂ ਮੰਨੇ ਆਪਣੀ ਜ਼ਿੰਦਗੀ ਤੇ ਫਿਲਮ ਬਣਾਉਣ ਨੂੰ? ਇਸ ਕਰਕੇ ਕਿ ਕਿਤੇ ਸਿਆਸੀ ਲੋਕ ਇਹ ਨਾ ਕਹਿਣ ਕਿ ਨਵਜੋਤ ਸਿੰਘ ਸਿੱਧੂ ਨੇ ਇੱਕ ਸਾਲ ਜੇਲ੍ਹ ਕੱਟੀ ਤੇ ਉਸ ਤੋਂ ਬਾਅਦ ਆਪਣੀ ਜ਼ਿੰਦਗੀ ਤੇ ਫਿਲਮ ਬਣਾ ਕੇ ਉਹ ਪੈਸੇ ਕਮਾਉਣੇ ਚਾਹੁੰਦੇ ਨੇ। ਸਿਰਫ ਇਸ ਕਰਕੇ ਨਵਜੋਤ ਸਿੰਘ ਸਿੱਧੂ ਨੇ ਉਹ ਫਿਲਮ ਕਰਨ ਤੋਂ ਇਨਕਾਰ ਕਰ ਦਿੱਤਾ। ਪਰ ਮੈਂ ਉਸ ਵਕਤ ਵੀ ਕਿਹਾ ਸੀ, ਮੈਂ ਅੱਜ ਵੀ ਨਵਜੋਤ ਸਿੰਘ ਸਿੱਧੂ ਨੂੰ ਕਹਿਣਾ ਚਾਹੂੰਗਾ ਕਿ ਜ਼ਰੂਰ ਉਹਨਾਂ ਦੀ ਜ਼ਿੰਦਗੀ ਤੇ ਫਿਲਮ ਬਣਨੀ ਚਾਹੀਦੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਨਵਜੋਤ ਸਿੰਘ ਸਿੱਧੂ ਦੀ ਜ਼ਿੰਦਗੀ ਦਾ ਸੰਘਰਸ਼ ਕਿਹੋ ਜਿਹਾ ਰਿਹਾ। ਪੰਜਾਬ ਦੇ ਲੋਕ ਸਮਝਦੇ ਨੇ, ਮਹਿਸੂਸ ਕਰਦੇ ਨੇ। ਇਸ ਕਰਕੇ ਲੋਕ, ਕਿਉਂਕਿ ਨਵਜੋਤ ਸਿੰਘ ਸਿੱਧੂ ਇਮਾਨ ਨਹੀਂ ਵੇਚ ਸਕਦਾ ਔਰ ਪੰਜਾਬ ਦੇ ਲੋਕ ਹਮੇਸ਼ਾ ਇਮਾਨਦਾਰੀ ਨਾਲ ਖੜਦੇ ਨੇ, ਸੱਚ ਨਾਲ ਖੜਦੇ ਨੇ, ਸਿੱਧੂ ਦੀਆਂ ਰੈਲੀਆਂ 'ਚ ਆਉਂਦੇ ਨੇ। ਭਾਵੇਂ ਨਵਜੋਤ ਸਿੰਘ ਸਿੱਧੂ ਸਾਫ਼ ਤੌਰ ਤੇ ਇਹਨਾਂ ਰੈਲੀਆਂ ਦੇ ਵਿੱਚ ਆਪਣੇ ਉਸੇ ਜਜ਼ਬੇ ਨੂੰ ਬੁਲੰਦ ਕਰਦੇ ਨਜ਼ਰ ਆਉਂਦੇ ਨੇ ਕਿ ਜੋ ਮਰਜ਼ੀ ਹੋ ਜੇ, ਪੰਜਾਬ ਨੂੰ ਲੁੱਟਣ ਨਹੀਂ ਦੇਣਾ, ਪੰਜਾਬ ਲਈ ਖੜੂੰਗਾ, ਲੜੂੰਗਾ, ਅੜੂੰਗਾ। ਔਰ ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਨਵਜੋਤ ਸਿੰਘ ਸਿੱਧੂ ਦਾ ਨਜ਼ਰੀਆ ਪੰਜਾਬ ਲਈ ਸੱਚਾ ਹੈ। ਔਰ ਜਿਵੇਂ ਨਵਜੋਤ ਸਿੱਧੂ ਕਹਿੰਦਾ ਵੀ ਹੈ, ਖੇਤੀਬਾੜੀ ਲਈ ਵੀ ਮਾਡਲ ਹੈ, 4 ਸਾਲ 'ਚ ਖੇਤੀ ਦੀ ਦਸ਼ਾ ਸੁਧਾਰੂ। ਨਵਜੋਤ ਸਿੱਧੂ ਕੋਲੇ ਯੋਜਨਾ ਹੈ, ਇਸੇ ਕਰਕੇ ਲੋਕ ਭਰੋਸਾ ਕਰਦੇ ਨੇ ਤੇ ਆਪ ਮੁਹਾਰੇ ਨਵਜੋਤ ਸਿੱਧੂ ਦੀਆਂ ਰੈਲੀਆਂ 'ਚ ਲੋਕ ਆਉਂਦੇ ਨੇ। ਹੁਣ ਨਵਜੋਤ ਸਿੱਧੂ ਦੀਆਂ ਰੈਲੀਆਂ 'ਚ ਆਏ ਲੋਕ ਉਹ ਨਹੀਂ ਹੈ ਜਿਹੜੇ ਕਿਤੋਂ ਦਿਹਾੜੀ ਤੇ ਲਿਆਏ ਗਏ ਹੋਣ, ਕਿਉਂਕਿ ਉਹ ਅਸਲ 'ਚ ਪੰਜਾਬ ਦੇ ਦੁੱਖ ਨੂੰ ਮਹਿਸੂਸ ਕਰਨ ਵਾਲੇ ਲੋਕ ਨੇ ਔਰ ਇਹ ਮਹਿਸੂਸ ਕਰਦੇ ਨੇ ਕਿ ਅਸੀਂ ਸਾਰੇ ਇਕੱਠੇ ਹੋਈਏ ਤੇ ਕਿਸੇ ਚੰਗੇ ਪਾਸੇ ਗੱਲ ਤੁਰ ਸਕਦੀ ਹੈ। ਸੋ ਕਈ ਗੱਲਾਂ ਨਵਜੋਤ ਸਿੰਘ ਸਿੱਧੂ ਨੇ ਕੀਤੀਆਂ, ਕਰਪਟ ਲੋਕਾਂ ਤੇ ਸਟਾਇਰ ਕੀਤਾ, ਤਿੱਖਾ ਹਮਲਾ ਕੀਤਾ, ਸਮਝੌਤੇਵਾਦੀ ਲੋਕਾਂ ਤੇ ਸਵਾਲ ਕੀਤਾ ਕਿ ਕਿਵੇਂ ਲੋਕ ਕਰਪਸ਼ਨ ਕਰਨ ਤੋਂ ਬਾਅਦ ਡਰ ਜਾਂਦੇ ਨੇ, ਝੁਕ ਜਾਂਦੇ ਨੇ, ਪਾਰਟੀਆਂ ਲਈ ਸਮਝੌਤਾ ਕਰ ਜਾਂਦੇ ਨੇ, ਪੰਜਾਬ ਲਈ ਸਮਝੌਤਾ ਕਰ ਜਾਂਦੇ ਨੇ। ਸੋ ਇਹ ਸਾਰੀਆਂ ਗੱਲਾਂ ਨਵਜੋਤ ਸਿੰਘ ਸਿੱਧੂ ਨੇ ਆਪਣੇ ਭਾਸ਼ਣ 'ਚ ਕਹੀਆਂ। ਔਰ ਕਿਉਂਕਿ ਅੱਜ ਦਿਨ ਬਹੁਤ ਵੱਡਾ ਹੈ, ਅੱਜ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਬਹੁਤ ਵੱਡਾ ਦਿਨ ਹੈ, ਸੋ ਕੱਲ ਉਹਨਾਂ ਨੇ ਮੁਬਾਰਕਬਾਦ ਵੀ ਪੇਸ਼ ਕੀਤੀ ਔਰ ਇਹ ਵੀ ਕਿਹਾ ਕਿ ਸ਼੍ਰੀ ਰਾਮ ਜੀ ਦੇ ਦਿਖਾਏ ਰਸਤੇ ਤੇ ਹੀ ਸਾਰੇ ਚੱਲਣ। ਇੱਕ ਵਾਰੀ ਨਵਜੋਤ ਸਿੰਘ ਸਿੱਧੂ ਹੋਣਾਂ ਦੀ ਇਹ ਵੀ ਗੱਲ ਸੁਣੀਏ।
आज राम मंदिर बोल रहा है दोस्त, बधाई हो। महाराजा रंजीत सिंह के राज से लेके गुरु गोबिंद सिंह पातशाह से लेके हम हर धर्म का सम्मान करते हैं। काशी विश्वनाथ ने भी शाम ढलती है तो लोग कहते हैं राजाधिराज महाराजा रंजीत सिंह की जय। क्यों? क्योंकि वहां सोने का जितना काम हुआ है वो महाराजा रंजीत सिंह ने चलाया है। राम तो सबके हैं, इसलिए बधाई हो, राम सबके हैं। कण कण में राम, जन जन में राम, राम उजाला। तुलसीदास जी ने कहा मेरी मां हिंदू, ਮੇਰਾ ਬਾਪ ਗੁਰਸਿੱਖ। ਉਹ ਮੈਨੂੰ ਮੇਰੀ ਨਾਨੀ ਨੇ ਆਪਣਾ ਘਰ ਅੱਧਾ ਮੰਦਰ ਨੂੰ ਦਾਨ ਦਿੱਤਾ ਸੀ, ਘੁਮਾਰ ਮੰਡੀ ਜਾ ਕੇ ਜਿਹੜਾ ਮਰਜ਼ੀ ਪਤਾ ਕਰ ਲੈ। ਫਿਰ ਮੈਨੂੰ ਪਾੜ ਕੇ ਦੇਖੋ ਮੈਂ ਸਿੱਖ ਹਾਂ ਕਿ ਹਿੰਦੂ। ਸਾਡੇ ਕਲਚਰ 'ਚ ਜਾਤ ਪਾਤ ਹੈ ਹੀ नहीं। इसलिए कहता हूं कि आप शौक से मंदिर बनाइए, आपको बधाई है। लेकिन जैसे मैं सिखों को कहता हूं ਕਿ ਗੁਰੂ ਨੂੰ ਮੰਨਦੇ ਹੋ, ਪਰ ਗੁਰੂ ਦੀ ਰਾਹ ਨੂੰ ਵੀ ਤਾਂ ਮੰਨੋ, ਹੱਕ ਹਲਾਲ ਨੂੰ ਵੀ ਤਾਂ ਮੰਨੋ, ਸੱਚ ਦੀ ਕਮਾਈ ਨੂੰ ਵੀ ਤਾਂ ਮੰਨੋ, ਹੈਂ, ਸਰਬੱਤ ਦੇ ਭਲੇ ਨੂੰ ਵੀ ਤਾਂ ਮੰਨੋ। ਮਹਾਰਾਜਾ ਰਣਜੀਤ ਸਿੰਘ ਨੇ ਗੋਡੇ ਲਾ ਲਏ ਸੀ ਅਕਾਲੀ ਫੂਲਾ ਸਿੰਘ ਦੇ ਅੱਗੇ।
ਕੋੜਿਆਂ ਦੀ ਸਜ਼ਾ ਸੁਣਾਈ ਸੀ। ਕਹਿੰਦਾ ਤੇਰੇ ਘਰੋਂ ਲੰਗਰ ਨਹੀਂ ਆਊ, ਸੰਗਤ ਵਰਤਾਉਂਦੀ ਹੈ। ਅੱਜ ਤੱਕ ਸੰਗਤ ਵਰਤਾਉਂਦੀ ਹੈ, ਪੂਰੀ ਦੁਨੀਆ 'ਚ ਨਾਮ ਹੈ ਸੰਗਤ ਦਾ। ਵਰਤਾਉਂਦੀ ਹੈ ਕਿ ਨਹੀਂ ਵਰਤਾਉਂਦੀ? आप शौक से मंदिर बनाइए साहब, बहुत बढ़िया है, लेकिन राम किस चीज के लिए जाने जाते हैं? राम तो एक विश्वास है, राम तो एक आस्था है, राम वचनबद्धता के लिए जाने जाते हैं। रघुकुल रीत सदा चली आई, प्राण जाए पर वचन न जाई। तो बताइए 2 करोड़ नौकरियां क्यों नहीं दी? 15 लाख रुपए जो लोगों की जेब में आने थे क्यों नहीं मिले? फिर सामान्यता क्यों नहीं? एक धर्म दूसरे से ऊंचा कैसे हो गया?
ਜੇ ਮੈਂ ਅੱਗੇ ਗੱਲ ਕਰਾਂ ਹਰਜੋਤ ਜੀ, ਤੇ ਨਵਜੋਤ ਸਿੱਧੂ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ ਭਵਿੱਖ 'ਚ ਕਾਂਗਰਸ ਨੂੰ ਤਕੜਾ ਕਰਨਾ ਉਹਨਾਂ ਦਾ ਟੀਚਾ ਹੈ ਤੇ ਉਹ ਚਾਹੁੰਦੇ ਨੇ ਕਿ ਬਿਲਕੁਲ ਇਮਾਨਦਾਰੀ ਦੇ ਨਾਲ ਲੀਡਰਸ਼ਿਪ ਅੱਗੇ ਵਧੇ ਔਰ ਉਹ ਲੋਕ ਜਿਹੜੇ ਕਿਤੇ ਨਾ ਕਿਤੇ ਸਮਝੌਤਾਵਾਦੀ ਹੈ ਜਾਂ ਦਾਗੀ ਨੇ, ਕਾਂਗਰਸ ਨੂੰ ਉਹਨਾਂ ਤੋਂ ਅੱਗੇ ਵੱਧ ਕੇ ਸੋਚਣਾ ਪਏਗਾ। ਕਾਂਗਰਸ ਦੀ ਭਲਾਈ ਲਈ, ਪੰਜਾਬ ਦੀ ਭਲਾਈ ਲਈ ਉਹਨਾਂ ਨੇ ਸਪਸ਼ਟ ਤੌਰ ਤੇ ਇਹ ਗੱਲ ਕਹਿ ਦਿੱਤੀ ਕਿ ਚਿਹਰਾ ਮੋਹਰਾ ਬਦਲਣਾ ਪਊਗਾ। ਇਹ ਵੀ ਉਹਨਾਂ ਦਾ ਬਿਆਨ ਇੱਕ ਵਾਰੀ ਜ਼ਰੂਰ ਸੁਣੀਏ।
ਕਾਂਗਰਸ ਆਪਣੀ ਰੈਪੂਟੇਸ਼ਨ ਤੇ ਨਹੀਂ ਰਹਿ ਸਕਦੀ। ਕਾਂਗਰਸ ਨੂੰ ਸਿੱਖ ਲੈਣੀ ਪਊ, ਕਾਂਗਰਸ ਨੂੰ ਇਮਾਨਦਾਰੀ ਅੱਗੇ ਕਰਨੀ ਪਊ, ਕਾਂਗਰਸ ਨੂੰ ਇੱਕ ਨਵਾਂ ਸਿਸਟਮ ਸਿਰਜਣਾ ਪਊ, ਕਾਂਗਰਸ ਨੂੰ ਪ੍ਰੋਗਰਾਮ ਦੇਣਾ ਪਊ। ਜੇ ਅਲਾਇੰਸ ਵੀ ਕਰਨੀ ਹੈ ਤੇ ਕਾਮਨ ਮਿਨੀਮਮ ਪ੍ਰੋਗਰਾਮ ਦੇਣਾ ਪਊ, ਲੋਕਾਂ ਨੂੰ ਦੱਸਣਾ ਪਊ ਕਿ ਲੋਕਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਤਬਦੀਲ ਕਰ ਸਕਦੇ ਹਾਂ। ਗਰੀਬ, ਮਿਡਲ ਕਲਾਸ, ਕਿਸਾਨੀ। ਮੈਂ ਕਿਸਾਨੀ ਦੀ ਗੱਲ ਕਰਦਾ, 4 ਸਾਲ ਦਾ ਪ੍ਰੋਗਰਾਮ ਲਈ ਫਿਰਦਾ ਕਿਸਾਨੀ ਦਾ। ਕਹਿੰਦੇ ਜੀ ਕਿਸਾਨੀ ਐ ਠੀਕ ਕਰ ਦਿਆਂਗੇ, ਕਿਸਾਨੀ ਨੂੰ, ਕਿਸੇ ਕਿਸਾਨ ਨੂੰ ਅਸੀਂ ਮੁਆਵਜ਼ਾ 50 ਲੱਖ ਦੇ ਦਿਆਂਗੇ, ਉਹੀ ਹਵਾਈ ਗੱਲਾਂ। ਉਹ ਕਿੱਦਾਂ ਦੇ ਦੂ ਸਰਕਾਰ?
ਹੁਣ ਇਹ ਵੀ ਨਵਜੋਤ ਸਿੰਘ ਸਿੱਧੂ ਦੀ ਅਸੀਂ ਗੱਲ ਸੁਣੀ, ਸਪਸ਼ਟ ਤੇ ਬੇਬਾਕੀ ਦੇ ਨਾਲ ਉਹ ਆਪਣੀ ਗੱਲ ਰੱਖ ਰਹੇ ਨੇ। ਪਰ ਇਹਦੇ ਨਾਲ ਨਾਲ ਮੋਗਾ ਦੇ ਵਿੱਚ ਜਿਹੜੀ ਸਥਾਨਕ ਪੱਧਰ ਦੀ ਸਿਆਸਤ ਹੈ, ਉਹ ਵੀ ਬਹੁਤ ਜ਼ਿਆਦਾ ਗਰਮ ਹੈ। ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਮੋਗਾ ਦੇ ਵਿੱਚ ਰੈਲੀ ਕਰਾਉਣ ਵਾਲੇ ਪ੍ਰਬੰਧਕ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਤੇ ਉਹਨਾਂ ਦੇ ਪੁੱਤਰ ਧਰਮਪਾਲ, ਡੀਪੀ ਕਹਿੰਦੇ ਨੇ ਜਿਨ੍ਹਾਂ ਨੂੰ, ਦੱਸਿਆ ਜਾ ਰਿਹਾ ਹੈ ਕਿ ਪ੍ਰਬੰਧਕਾਂ ਨੂੰ ਇੱਕ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਕਾਂਗਰਸ ਦੇ ਸੰਗਠਨ ਵੱਲੋਂ। ਹੁਣ ਇਹ ਗੱਲ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਹੈ, ਇਹ ਤਾਂ ਵਕਤ ਦੱਸੂਗਾ, ਪਰ ਕਾਰਨ ਦੱਸੋ ਨੋਟਿਸ ਅਗਰ ਜਾਰੀ ਕੀਤਾ ਗਿਆ ਹੈ ਤਾਂ ਇਹ ਬਹੁਤ ਹੀ ਹੈਰਾਨੀ ਵਾਲੀ ਗੱਲ ਹੈ। ਚਰਚਾਵਾਂ ਨੇ ਕਿ ਮਹੇਸ਼ਇੰਦਰ ਸਿੰਘ, ਸਾਬਕਾ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਮੋਗਾ, ਧਰਮਪਾਲ ਪੁੱਤਰ ਮਹੇਸ਼ਇੰਦਰ ਸਿੰਘ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ ਪੰਜਾਬ ਦੇ ਕਾਂਗਰਸ ਦੇ ਸੰਗਠਨ ਵੱਲੋਂ ਔਰ ਉਹਨਾਂ ਨੂੰ 2 ਦਿਨਾਂ ਦੇ ਵਿੱਚ ਪੱਖ ਪੇਸ਼ ਕਰਨ ਲਈ ਕਿਹਾ ਗਿਆ ਹੈ ਕਿ ਅਗਰ ਜਵਾਬ ਨਾ ਆਇਆ ਤੇ ਆਪ ਦੇ ਖਿਲਾਫ ਅਨੁਸ਼ਾਸਨਿਕ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਹੁਣ ਉਹਨਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ, ਪਰ ਉਹ ਪਰਿਵਾਰ ਬਹੁਤ ਲੰਮੇ ਸਮੇਂ ਤੋਂ ਕਾਂਗਰਸੀ ਹੈ। ਉਸ ਪਰਿਵਾਰ 'ਚ ਐਮਪੀ ਵੀ ਬਣੇ, ਐਮਐਲਏ ਵੀ ਬਣੇ। ਹਾਲਾਂਕਿ ਬਹੁਤ ਸਾਰੇ ਲੀਡਰ ਨੇ ਕਦੀ ਕਾਂਗਰਸ 'ਚ ਰਹੇ, ਕਾਂਗਰਸ ਛੱਡ ਗਏ, ਫਿਰ ਵਾਪਸ ਆ ਗਏ, ਪਰ ਪਰਿਵਾਰ ਮੂਲ ਰੂਪ ਦੇ ਵਿੱਚ ਉਹ ਕਾਂਗਰਸੀ ਰਹੇ। ਹੁਣ ਇਹ ਚਰਚਾਵਾਂ ਨੇ ਕਿ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਅਗਰ ਅਜਿਹਾ ਹੁੰਦਾ ਹੈ ਤੇ ਫਿਰ ਇਹ ਵੀ ਬਹੁਤ ਹੈਰਾਨੀ ਵਾਲਾ ਕੰਮ ਹੋਏਗਾ, ਅਗਰ ਇਹ ਕਾਰਨ ਦੱਸੋ ਨੋਟਿਸ ਦੀ ਗੱਲ ਸਹੀ ਹੈ, ਕਿਉਂਕਿ ਕੁਝ ਲੋਕਾਂ ਨੇ ਮੈਨੂੰ ਸੁਨੇਹਾ ਭੇਜ ਕੇ WhatsApp ਤੇ ਇਸ ਤਰ੍ਹਾਂ ਦੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਅੱਜ ਕੱਲ ਕਿਉਂਕਿ ਜ਼ਰੂਰੀ ਨਹੀਂ ਕਿ WhatsApp ਤੇ ਆਇਆ ਹਰ ਸੁਨੇਹਾ, ਹਰ ਚਿੱਠੀ ਅਸਲੀ ਹੋਵੇ, ਕਈ ਵਾਰੀ ਅਫੀਸ਼ੀਅਲ ਵਰਜ਼ਨ ਦਾ ਇੰਤਜ਼ਾਰ ਕਰਨਾ ਪੈਂਦਾ। ਸੋ ਵੇਖਦੇ ਹਾਂ ਕਿ ਕੀ ਪੰਜਾਬ ਕਾਂਗਰਸ ਦੇ ਸੰਗਠਨ ਨੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਨੂੰ ਅੰਜਾਮ ਦਿੱਤਾ। ਅਗਰ ਦਿੱਤਾ ਹੈ ਤੇ ਇਹ ਬਹੁਤ ਹੈਰਾਨੀ ਵਾਲੀ ਗੱਲ ਹੈ, ਇਹਦੇ ਤੋਂ ਬਚਿਆ ਜਾਣਾ ਚਾਹੀਦਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀਆਂ ਰੈਲੀਆਂ, ਵਰਕਰ ਮਿਲਣੀਆਂ, ਨੁੱਕੜ ਮੀਟਿੰਗਾਂ ਕੋਈ ਵੀ ਲੀਡਰ ਕਰੇ, ਕੋਈ ਵੀ ਵਰਕਰ ਕਰੇ ਤੇ ਉਹ ਪਾਰਟੀ ਨੂੰ ਨੁਕਸਾਨ ਕਰਨਗੀਆਂ। ਅਸਲ 'ਚ ਪਾਰਟੀ ਨੂੰ ਫਾਇਦਾ ਹੀ ਕਰ ਰਹੀਆਂ ਨੇ ਇਸ ਤਰੀਕੇ ਦੀਆਂ ਰੈਲੀਆਂ, ਸਿਰਫ ਨਜ਼ਰੀਆ ਬਦਲਣ ਦੀ ਜ਼ਰੂਰਤ ਹੈ। ਹੁਣ ਗੱਲ ਸੁਖਪਾਲ ਖਹਿਰਾ ਦੀ ਵੀ ਕਰ ਲਈਏ। ਸੁਖਪਾਲ ਖਹਿਰਾ ਨੇ ਵੀ ਭੁਲੱਥ ਹਲਕੇ ਦੇ ਵਿੱਚ ਇੱਕ ਰੈਲੀ ਕੀਤੀ। ਉਹ ਵੀ ਲਗਭਗ 110 ਦਿਨ ਜੇਲ੍ਹ ਵਿੱਚ ਰਹਿ ਕੇ ਆਏ ਨੇ। ਜੇਲ੍ਹ ਵਿੱਚ ਆਉਣ ਤੋਂ ਬਾਅਦ ਸੁਖਪਾਲ ਖਹਿਰਾ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਔਰ ਉਹਨਾਂ ਨੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਸਿਆਸੀ ਹਮਲੇ ਕੀਤੇ। ਪਰ ਮੇਰਾ ਇਹ ਮੰਨਣਾ ਹੈ ਕਿ ਜਦੋਂ ਅਸੀਂ ਸਿਆਸਤ ਦੇ ਵਿੱਚ ਹਾਂ, ਜਦੋਂ ਅਸੀਂ ਮੁੱਦਿਆਂ ਤੇ ਲੜ ਰਹੇ ਹਾਂ, ਜਦੋਂ ਨੀਤੀਗਤ ਲੜਾਈ ਲੜ ਰਹੇ ਹਾਂ, ਤੇ ਫਿਰ ਨਿੱਜੀ ਹਮਲਿਆਂ ਤੋਂ ਬਚੀਏ। ਕੋਈ ਵੀ ਲੀਡਰ ਨੇ ਜਦੋਂ ਇੱਕ ਦੂਸਰੇ ਨਾਲ ਨਿੱਜੀ ਹਮਲਿਆਂ 'ਚ ਪੈਂਦੇ ਨੇ, ਉਹਦੇ ਨਾਲ ਉਹਨਾਂ ਦੀ ਸਾਖ ਘਟਦੀ ਹੈ। ਦੂਸਰਾ, ਜੇਲ੍ਹ ਜਾਣਾ ਜਦੋਂ ਵੀ ਕੋਈ ਵਿਰੋਧੀ ਧਿਰ 'ਚ ਹੁੰਦਾ ਹੈ ਤੇ ਸਰਕਾਰਾਂ ਕੋਸ਼ਿਸ਼ ਕਰਦੀਆਂ ਨੇ ਕਿ ਅਗਰ ਕੋਈ ਵਿਅਕਤੀ ਮੁੱਦਿਆਂ ਦੀ ਲੜਾਈ ਲੜਨੋਂ ਨਹੀਂ ਹਟਦਾ ਤੇ ਜੇਲ੍ਹ ਭੇਜੋ। navjot singh sidhu ਵੀ ਜੇਲ੍ਹ ਜਾ ਕੇ ਆਏ ਨੇ। ਇੰਨਾ ਪੁਰਾਣਾ ਕੇਸ ਸੀ ਜਿਹੜਾ ਇੱਕ ਲੰਮੇ ਸਮੇਂ ਬਾਅਦ ਫਿਰ ਉਹਨਾਂ ਨੂੰ ਦੂਜੀ ਵਾਰ ਉਹ 'ਚ ਸਜ਼ਾ ਕੱਟਣੀ ਪਈ, ਭੁਗਤਣੀ ਪਈ, ਉਹ ਜੇਲ੍ਹ ਕੱਟ ਕੇ ਆਏ ਨੇ। ਸੁਖਪਾਲ ਖਹਿਰਾ ਨੂੰ ਵੀ ਜੇਲ੍ਹ ਕੱਟਣੀ ਪਈ। ਅਗਰ ਮੁੱਦਿਆਂ ਦੀ ਲੜਾਈ ਲੜਨੀ, ਨੀਤੀਗਤ ਲੜਾਈ ਲੜਨੀ ਤੇ ਜੇਲ੍ਹ ਜਾਣਾ ਸਿਆਸਤ ਦੇ ਵਿੱਚ, ਇਹਦੇ ਤੋਂ ਨਹੀਂ ਡਰਨਾ ਚਾਹੀਦਾ। ਡਰੇ ਵੀ ਨਹੀਂ ਸੁਖਪਾਲ ਖਹਿਰਾ, ਪਰ ਮੈਂ ਸਧਾਰਨ ਗੱਲ ਕਰ ਰਿਹਾ ਕਿ ਇਸ ਤਰ੍ਹਾਂ ਹੋਏਗਾ। ਇਹ ਅੱਜ ਦੀ ਗੱਲ ਨਹੀਂ ਹੈ, ਪੁਰਾਣੇ ਸਮਿਆਂ ਦੇ ਵਿੱਚ ਵੀ ਕਿਸੇ ਸਮੇਂ ਅਕਾਲੀ ਦਲ ਦੀ ਸਰਕਾਰ ਸੀ ਤੇ ਸਿਮਰਜੀਤ ਬੈਂਸ ਨੂੰ ਵੀ ਕਈ ਵਾਰੀ ਜੇਲ੍ਹ ਭੇਜਿਆ ਜਾਂਦਾ ਸੀ।
ਸੋ ਇਹ ਕਈ ਵਾਰੀ ਅਜਿਹਾ ਹੁੰਦਾ ਹੈ। ਗੱਲ ਸਿਰਫ ਸਿਮਰਜੀਤ ਬੈਂਸ ਦੀ ਨਹੀਂ, ਹੋਰ ਵੀ ਬਹੁਤ ਸਾਰੇ ਲੀਡਰ ਨੇ ਸਮੇਂ-ਸਮੇਂ ਤੇ ਜਿਨ੍ਹਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਜਾਂਦਾ ਹੈ ਸਰਕਾਰਾਂ ਵੱਲੋਂ, ਅਗਰ ਉਹ ਸਰਕਾਰਾਂ ਨੂੰ ਨਹੀਂ ਪਸੰਦ ਹੁੰਦੇ। ਇਹ ਪੁਰਾਣੇ ਸਮਿਆਂ 'ਚ ਵੀ ਹੁੰਦਾ ਰਿਹਾ ਹੈ, ਆਉਂਦੇ ਸਮੇਂ 'ਚ ਵੀ ਹੁੰਦਾ ਰਹੇਗਾ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਇਲਜ਼ਾਮ ਲਾ ਰਹੀ ਹੈ ਕਿ ਬੀਜੇਪੀ ਜਾਣਬੁੱਝ ਕੇ ਆਪ ਦੇ ਲੀਡਰਾਂ ਨੂੰ ਜੇਲ੍ਹ ਭੇਜ ਰਹੀ ਹੈ। ਸੋ ਜਦ ਤੱਕ ਕਰਪਸ਼ਨ ਦਾ ਇਲਜ਼ਾਮ ਨਹੀਂ ਹੈ ਔਰ ਦੂਸਰੇ ਇਲਜ਼ਾਮਾਂ ਦੇ ਵਿੱਚ ਕਈ ਵਾਰ ਅਸੀਂ ਵੇਖਿਆ ਕਿ ਸਰਕਾਰਾਂ ਵਿਰੋਧੀਆਂ ਨੂੰ ਜੇਲ੍ਹ ਭੇਜਦੀਆਂ ਨੇ, ਤੇ ਇਹਦੇ 'ਚ ਕੋਈ ਹੈਰਾਨੀ ਵਾਲੀ ਜਾਂ ਨਵੀਂ ਗੱਲ ਨਹੀਂ ਹੈ। ਪਰ ਮੈਂ ਸੁਖਪਾਲ ਖਹਿਰਾ ਦੀ ਗੱਲ ਕਰ ਰਿਹਾ ਸੀ। ਸੁਖਪਾਲ ਖਹਿਰਾ ਕਹਿੰਦੇ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ ਔਰ ਨਾ ਹੀ ਮੈਂ ਬਦਲੇ ਦੀ ਸਿਆਸਤ ਕਰਨੀ ਹੈ। ਪਰ ਸੁਖਪਾਲ ਖਹਿਰਾ ਜੇਲ੍ਹ ਵਿੱਚ ਆਉਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਉਦਾਹਰਨਾਂ ਦੇ ਰਹੇ ਨੇ। ਉਹਨਾਂ ਨੇ ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹੀਆਂ, ਪੰਜਾਬ ਕਿਵੇਂ ਲੁੱਟਿਆ ਜਾਂਦਾ ਰਿਹਾ ਤੇ ਪੰਜਾਬ ਨੂੰ ਕਿਵੇਂ ਤਕੜਾ ਕਰਨਾ ਹੈ, ਇਸ ਬਾਰੇ ਉਹਨਾਂ ਨੇ ਇਸ ਮੰਚ ਤੋਂ, ਰੈਲੀ ਤੋਂ ਆਪਣਾ ਭਾਸ਼ਣ ਸਾਂਝਾ ਕੀਤਾ। ਬਹੁਤ ਸਾਰੇ ਲੋਕਾਂ ਦਾ ਉਹਨਾਂ ਨੇ ਧੰਨਵਾਦ ਕੀਤਾ, ਲੀਡਰਾਂ ਦਾ, ਜਿਨ੍ਹਾਂ ਨੇ ਉਹਨਾਂ ਦੀ ਜੇਲ੍ਹ ਯਾਤਰਾ ਦੇ ਸਮੇਂ ਕਿਤੇ ਨਾ ਕਿਤੇ ਉਹਨਾਂ ਨਾਲ ਕਨੈਕਟ ਰਹੇ, ਉਹਨਾਂ ਦਾ ਸਹਿਯੋਗ ਕੀਤਾ। ਸਾਰਿਆਂ ਦਾ ਉਹਨਾਂ ਨੇ ਧੰਨਵਾਦ ਕੀਤਾ ਔਰ ਮੰਚ ਤੋਂ ਉਹਨਾਂ ਨੇ ਆਪਣੇ ਪੁੱਤਰ ਦਾ ਵੀ ਧੰਨਵਾਦ ਕੀਤਾ, ਮਹਿਤਾਬ ਖਹਿਰਾ ਦਾ, ਜਿਨ੍ਹਾਂ ਨੇ ਖਾਸ ਤੌਰ ਤੇ ਯਤਨ ਕੀਤੇ, ਬਹੁਤ ਮਿਹਨਤ ਕੀਤੀ, ਕਾਨੂੰਨੀ ਲੜਾਈ ਲੜੀ ਔਰ ਆਪਣੇ ਪਿਤਾ ਸੁਖਪਾਲ ਖਹਿਰਾ ਦੀ ਮਦਦ ਕੀਤੀ। ਇਹ ਅਸੀਂ ਬਹੁਤ ਦਿਨ ਪਹਿਲਾਂ ਵੀ ਇੱਕ ਪ੍ਰੋਗਰਾਮ 'ਚ ਮੈਂ ਕਿਹਾ ਸੀ, ਜਦੋਂ ਸੁਖਪਾਲ ਖਹਿਰਾ ਰਿਹਾ ਨਹੀਂ ਹੋਏ ਸੀ, ਕਿ ਸੁਖਪਾਲ ਖਹਿਰਾ ਦਾ ਪੁੱਤਰ ਮਹਿਤਾਬ ਖਹਿਰਾ ਵੀ ਆਪਣੀ ਵੱਖਰੀ ਪਹਿਚਾਣ ਬਣਾ ਚੁੱਕਿਆ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਉਹਨੇ ਆਪਣੇ ਪਿਤਾ ਲਈ ਕਾਨੂੰਨੀ ਲੜਾਈ ਲੜੀ, ਉਹਦੇ ਕਰਕੇ ਸੁਖਪਾਲ ਸਿੰਘ ਖਹਿਰਾ ਦਾ ਜੇਲ੍ਹ ਚੋਂ ਬਾਹਰ ਆਉਣਾ ਆਸਾਨੀ ਨਾਲ ਸੰਭਵ ਹੋ ਸਕਿਆ। ਸੋ ਸੁਖਪਾਲ ਖਹਿਰਾ ਦੇ ਭਾਸ਼ਣ ਦੇ ਕੁਝ ਅੰਸ਼ ਵੀ ਜ਼ਰੂਰ ਸੁਣਦੇ ਹਾਂ।
ਇਨਸਾਫ ਪਸੰਦ ਜਿਹੜੇ ਝਾੜੂ ਦੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਲਿਖਿਆ ਕਿ ਅਸੀਂ ਹੈਗੇ ਝਾੜੂ ਦੇ ਬੰਦੇ ਆ, ਪਰ ਜੋ ਖਹਿਰੇ ਨਾਲ ਹੋਇਆ ਇਹ ਅਨਿਆਏ ਹੋਇਆ ਵਾ। ਝਾੜੂ ਨੇ ਲਿਖਿਆ ਮੇਰੇ ਵਾਸਤੇ ਯਾਰ। ਆ ਬੀਬੀ ਜਗੀਰ ਕੌਰ ਜੀ ਦੀ ਇੰਟਰਵਿਊ ਸੁਣੀ ਮੈਂ ਜੇਲ੍ਹ 'ਚ, ਤਿੰਨ ਲੇਡੀਜ਼ ਸੀਗੀਆਂ ਉਹਨਾਂ ਦੇ ਨਾਲ, ਮੈਂ ਜੇਲ੍ਹ ਸੀ ਬੰਦ। ਡੇਲੀ ਪੋਸਟ ਟੈਲੀਵਿਜ਼ਨ ਨੇ ਇੰਟਰਵਿਊ ਕੀਤੀ, ਖੜਿਆਂ ਦੀ ਕੀਤੀ ਸੀ ਉਹਨਾਂ। ਚਲੋ ਬਾਕੀ ਗੱਲਾਂ ਤਾਂ ਜਿਹੜੀਆਂ ਕਹੀਆਂ, ਉਹਨਾਂ ਨੇ ਬੀਬੀ ਜਗੀਰ ਕੌਰ ਜੀ ਨੂੰ ਪੁੱਛਿਆ ਕਿ ਆ ਜਿਹੜਾ ਖਹਿਰੇ ਤੇ ਪਰਚਾ ਦਰਜ ਹੋਇਆ ਇਹਦਾ ਕਿੱਦਾਂ ਜੀ? ਉਹਨੇ ਕਿਹਾ ਇਹ ਪਰਚਾ ਖਹਿਰੇ ਤੇ ਗਲਤ ਦਰਜ ਹੋਇਆ ਵਾ। ਕਹਿ ਸਕਦਾ ਕੋਈ? ਦੱਸਿਓ ਜ਼ਰਾ। ਮੈਂ ਤਾਂ ਥੋੜਾ ਬਹੁਤਾ ਉਹਦੇ ਨਾਲ ਧੱਕਾ ਵੀ ਕੀਤਾ ਸੀ ਜ਼ਿੰਦਗੀ 'ਚ। ਮੈਂ ਤੁਹਾਡੇ ਜ਼ਰੀਏ ਇੱਥੋਂ, ਮੈਂ ਕਦੀ ਯਾਰ ਮਾਫੀ ਮੰਗਣ 'ਚ ਸੰਗ ਹੀ ਨਹੀਂ ਰੱਖੀ। ਆ ਟੀਵੀ ਦੇ ਸਾਹਮਣੇ ਕਹਿਣਾ, ਬੀਬੀ ਜਗੀਰ ਕੌਰ ਜੀ, ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ। ਐਸਜੀਪੀਸੀ ਤੋਂ ਤੈਨੂੰ ਜੇ ਹਟਾਉਂਦੇ ਨੇ, ਜਿਹੜੀ ਤੁਸੀਂ ਗੱਲ ਕਹੀ ਆ, ਐਸਜੀਪੀਸੀ ਜਿਹੜੀ ਆ ਲਿਫਾਫੇ ਚੋਂ ਨਹੀਂ ਨਿਕਲਣੀ ਚਾਹੀਦੀ, ਬੀਬੀ ਜਗੀਰ ਕੌਰ ਜੀ ਤੇਰਾ ਸਪੋਰਟਰ ਮੈਂ ਬੈਠਾ ਵਾਂ ਇੱਥੇ, ਮੈਂ ਬੈਠਾ ਵਾਂ।
ਸੁਨੀਲ ਜਾਖੜ, ਬੀਜੇਪੀ, ਸਾਡੀ ਵਿਚਾਰਧਾਰਾ ਕਲੈਸ਼ ਕਲੈਸ਼, ਬੀਜੇਪੀ ਮੈਨੂੰ ਫੜ ਕੇ ਅੰਦਰ ਦੇ ਰਹੀ ਆ। ਉਹ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ, ਉਹ ਕਹਿੰਦਾ ਖੈਰੇ ਨਾਲ ਬੜਾ ਧੱਕਾ ਹੋਇਆ ਯਾਰ। ਉਹ ਕਰ ਸਕਦਾ ਕੋਈ? ਤਾੜੀ ਜਾਖੜ ਲਈ ਮਾਰੋ ਜਰਾ। bikram majithia, ਮੇਰੇ ਨਾਲ ਕੋਈ ਸਰੋਕਾਰ ਨਹੀਂ, ਵਿਰੋਧੀ ਪਾਰਟੀ ਅਕਾਲੀ ਦਲ 'ਚ ਬੈਠਾ, ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ ਸਿਰਫ ਇਸ ਕਰਕੇ ਕਿਉਂਕਿ ਖਹਿਰਾ ਬੋਲਦਾ ਵਾ। ਤੇ bikram majithia ਨੇ ਕਿਹਾ ਖਹਿਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ। ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ।
ਤੇ ਅਖੀਰ 'ਚ ਮੈਂ ਗੱਲ ਕਰੂੰਗਾ ਮੁੱਖ ਮੰਤਰੀ ਭਗਵੰਤ ਮਾਨ ਦੀ। ਦਿੱਲੀ ਦੇ ਵਿੱਚ ਲਗਾਤਾਰ ਸਰਗਰਮ ਰਹਿਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਜਲਦ ਫੇਰ ਸਿਆਸੀ ਤੌਰ ਤੇ ਸਰਗਰਮ ਹੁੰਦੇ ਨਜ਼ਰ ਆਉਣਗੇ ਔਰ ਪਤਾ ਲੱਗਿਆ ਕਿ ਦਿੱਲੀ ਦੇ ਵਿੱਚ 2-3 ਦਿਨ ਬਹੁਤ ਅਹਿਮ ਬੈਠਕਾਂ ਹੋਈਆਂ ਨੇ। ਪੰਜਾਬ ਦੇ ਵਿੱਚ ਲੋਕ ਸਭਾ ਸੀਟਾਂ ਦੀ ਵੰਡ ਨੂੰ ਲੈ ਕੇ ਭਗਵੰਤ ਮਾਨ ਔਰ arvind kejariwal ਦੇ ਵਿੱਚ ਲਗਭਗ ਆਖਰੀ ਸਹਿਮਤੀ ਬਣੀ ਹੈ ਔਰ ਸੰਗਠਨ ਦੇ ਜਨਰਲ ਸਕੱਤਰ ਸੰਦੀਪ ਪਾਠਕ, arvind kejariwal ਔਰ ਭਗਵੰਤ ਮਾਨ ਨੇ 13-0 ਦੇ ਏਜੰਡੇ ਤੇ ਵੀ ਕੰਮ ਕੀਤਾ ਹੈ ਔਰ ਅਗਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਸਮਝੌਤਾ ਹੁੰਦਾ ਹੈ ਤੇ ਫਿਰ ਕਿਵੇਂ ਸੀਟਾਂ ਦੀ ਵੰਡ ਹੋਣੀ ਹੈ, ਇਹਨਾਂ ਮਸਲਿਆਂ ਤੇ ਵੀ ਉਹਨਾਂ ਨੇ ਆਪਸ ਦੇ ਵਿੱਚ ਸਲਾਹ ਮਸ਼ਵਰਾ ਕੀਤਾ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਾਲੇ ਸਮਝੌਤਾ ਹੋਇਆ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਅਗਰ ਆਪ ਤੇ ਕਾਂਗਰਸ 'ਚ ਸਮਝੌਤਾ ਹੁੰਦਾ ਹੈ ਤੇ ਦੋਹਾਂ ਪਾਰਟੀਆਂ ਲਈ ਸੀਟਾਂ ਦੀ ਵੰਡ ਬਹੁਤ ਔਖੀ ਤੇ ਚੁਣੌਤੀਪੂਰਵਕ ਹੋਏਗੀ। ਹਾਲਾਂਕਿ ਹੁਣ ਸੰਭਾਵਨਾ ਬਹੁਤ ਘੱਟ ਹੈ ਕਿ ਪੰਜਾਬ 'ਚ ਦੋਵੇਂ ਧਿਰਾਂ ਦਾ ਸਮਝੌਤਾ ਹੋਵੇ, ਕਿਉਂਕਿ ਇਹ ਵੀ ਚਰਚਾਵਾਂ ਨੇ ਕਿ ਦੋ ਪਲਾਨ ਸੀ, ਦੋ ਯੋਜਨਾਵਾਂ ਤੇ ਆਪ ਤੇ ਕਾਂਗਰਸ 'ਚ ਗੱਲਬਾਤ ਹੋ ਰਹੀ ਸੀ। ਯੋਜਨਾ ਇੱਕ, ਅਗਰ ਪੰਜਾਬ 'ਚ ਆਸਾਨੀ ਨਾਲ ਸਮਝੌਤਾ ਹੁੰਦਾ ਹੈ, ਸੀਟਾਂ ਦੀ ਵੰਡ ਸਿਰੇ ਚੜ੍ਹਦੀ ਹੈ ਦੋਨਾਂ ਪਾਰਟੀਆਂ ਦੀ ਮਰਜ਼ੀ ਮੁਤਾਬਕ, ਤਾਂ ਗੱਲ ਅੱਗੇ ਵਧੇਗੀ ਔਰ ਅਗਰ ਸਮਝੌਤਾ ਨਹੀਂ ਹੁੰਦਾ ਤੇ ਦੋਵੇਂ ਪਾਰਟੀਆਂ 13-13 ਸੀਟਾਂ ਤੇ ਲੜਨਗੀਆਂ ਤੇ ਬਾਅਦ ਦੇ ਵਿੱਚ ਇਹ ਸਾਰੀਆਂ ਸੀਟਾਂ ਇੰਡੀਆ ਗਠਬੰਧਨ ਨੂੰ, ਗਠਬੰਧਨ ਦੇ ਜ਼ਰੀਏ ਜਿਹੜਾ ਵੀ ਪ੍ਰਧਾਨ ਮੰਤਰੀ ਦਾ ਉਮੀਦਵਾਰ ਹੋਏਗਾ ਐਨਡੀਏ ਵੱਲੋਂ, ਉਹਨੂੰ ਸੌਂਪ ਦਿੱਤੀਆਂ ਜਾਣਗੀਆਂ। ਅਗਰ ਸਰਕਾਰ ਬਣੀ ਤੇ ਮਿਲ ਕੇ ਸਰਕਾਰ ਬਣੇਗੀ। ਪਰ ਮੈਨੂੰ ਲੱਗਦਾ ਹੈ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਪਲਾਨ ਏ 13 ਸੀਟਾਂ ਤੇ ਜ਼ਿਆਦਾ ਫੋਕਸ ਕਰ ਰਹੀ ਹੈ, ਜਿਸ ਤਰ੍ਹਾਂ ਨਾਲ ਭਗਵੰਤ ਮਾਨ ਦੇ ਬਿਆਨ ਆਏ ਔਰ ਭਗਵੰਤ ਮਾਨ ਦੇ ਹੁਣ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਬਿਆਨ ਹੋਣਗੇ, ਉਹ ਬਿਲਕੁਲ ਇਸ ਗੱਲ ਤੇ ਮੋਹਰ ਲਾਉਣ ਵਾਲੇ ਹੋਣਗੇ ਕਿ ਆਮ ਆਦਮੀ ਪਾਰਟੀ 13-0 ਨਾਲ ਅੱਗੇ ਵਧੇਗੀ ਜਾਂ ਆਮ ਆਦਮੀ ਪਾਰਟੀ ਹਜੇ ਇੰਤਜ਼ਾਰ ਕਰੇਗੀ ਕਿ ਇੰਡੀਆ ਗਠਬੰਧਨ ਦੇ ਵਿੱਚ ਕੀ ਫੈਸਲਾ ਹੁੰਦਾ ਹੈ। ਇਹ ਵੀ ਚਰਚਾਵਾਂ ਨੇ ਕਿ ਇੰਡੀਆ ਗਠਬੰਧਨ ਦੇ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ ਅਗਲੇ 2-4 ਦਿਨ ਬਹੁਤ ਅਹਿਮ ਨੇ ਔਰ ਲਗਭਗ ਸਾਰੇ ਸੂਬਿਆਂ ਦੇ ਵਿੱਚ ਸੀਟਾਂ ਦੀ ਵੰਡ ਤੇ ਸਹਿਮਤੀ ਬਣਨ ਤੋਂ ਬਾਅਦ ਇੰਡੀਆ ਗਠਬੰਧਨ ਦੀ ਵੱਡੀ ਮੀਟਿੰਗ ਹੋ ਕੇ ਇਹ ਸਾਰੇ ਐਲਾਨ ਹੋ ਸਕਦੇ ਨੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।